ਜੈ ਭੀਮ, ਜੈ ਭਾਰਤ। ਦੋਸਤੋ, ਬੜੀ ਦੁੱਖ ਦੀ ਗੱਲ ਆ ਕਿ 26 ਜਨਵਰੀ ਜਿੱਥੇ ਪੂਰੇ ਭਾਰਤ 'ਚ, ਪੂਰੇ ਵਿਸ਼ਵ 'ਚ ਭਾਰਤ ਦਾ ਗਣਤੰਤਰਤਾ ਦਿਵਸ ਸੰਵਿਧਾਨ ਨੂੰ ਲੈ ਕੇ ਅਸੀਂ ਮਨਾਉਂਦੇ ਹਾਂ, 76ਵਾਂ ਗਣਤੰਤਰਤਾ ਦਿਵਸ ਸ਼ੁਰੂ ਹੋਇਆ, 75 ਸਾਲ ਸਾਡੇ ਪੂਰੇ ਹੋ ਗਏ ਆ। ਇਹ ਵਰ੍ਹਾ ਬਹੁਤ ਖੁਸ਼ੀ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਬੜੀ ਦੁੱਖ ਵਾਲੀ ਘਟਨਾ ਜਿਹੜੀ ਸਾਰਿਆਂ ਨੇ ਵੀਡੀਓ ਦੇਖੀ ਆ, ਸਾਡੇ ਭਾਰਤ ਰਤਨ ਡਾਕਟਰ ਬਾਬਾ ਸਾਹਿਬ BR Ambedkar ji ਦਾ ਬੁੱਤ ਨੂੰ ਛੇੜਖਾਨੀ ਕਰਕੇ ਉਹਨੂੰ ਤੋੜਨ ਦਾ ਯਤਨ ਕੀਤਾ ਗਿਆ ਇੱਕ ਸ਼ਰਾਰਤੀ ਅਨਸਰ ਵੱਲੋਂ। ਮੈਂ ਇਸ ਗੱਲ ਤੇ ਬੜਾ ਚਿੰਤਤ ਹਾਂ, ਇਹ ਦੇਖ ਕੇ ਵੀਡੀਓ ਦੇਖਿਆ ਨਹੀਂ ਜਾ ਰਿਹਾ ਕਿ ਉਹ ਵਿਅਕਤੀ ਜਿਹੜਾ ਉਹ ਬੁੱਤ ਦੇ ਉੱਪਰ ਚੜ੍ਹ ਕੇ ਪਹਿਲਾਂ ਪੌੜੀ ਲੈ ਕੇ ਆਉਂਦਾ, ਜਿਹੜੀ ਇੰਨੀ ਸੈਂਸਿਟਿਵ ਏਰੀਆ, ਜਿਹੜਾ ਸ਼੍ਰੀ ਗੁਰੂਆਂ ਦੀ ਧਰਤੀ, ਜਿਹੜਾ ਗੁਰੂ ਦੀ ਨਗਰੀ ਸ਼੍ਰੀ ਹਰਿਮੰਦਰ ਸਾਹਿਬ ਦੇ ਕੋਲ ਹੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹੋ ਜਿਹੀ ਘਟਨਾ ਹੋਣੀ, ਮੈਂ ਉਹਦੀ ਕੜੀ ਨਿੰਦਾ ਕਰਦਾ ਤੇ ਨਾਲ ਨਾਲ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਇਹਦੀ ਉੱਚ ਪੱਧਰੀ ਜਾਂਚ ਕਰਾਉਣੀ ਚਾਹੀਦੀ ਆ। ਇਹਨੂੰ ਪਤਾ ਕਰਨਾ ਚਾਹੀਦਾ ਇਹਦੇ ਸਾਜ਼ਿਸ਼ ਦੇ ਪਿੱਛੇ ਕੌਣ ਆ ਜਿਹੜਾ ਚਾਹੁੰਦਾ ਵੀ ਇੱਥੇ ਦੇਸ਼ 'ਚ ਦੰਗੇ ਹੋਣ, ਪੰਜਾਬ ਦਾ ਮਾਹੌਲ ਖਰਾਬ ਹੋਵੇ। ਇਹ ਆਏ ਦਿਨ ਇਹੋ ਜਿਹੀਆਂ ਘਟਨਾਵਾਂ, ਕਦੀ ਬਠਿੰਡੇ ਵਿੱਚ ਦਲਿਤਾਂ ਦੇ ਘਰਾਂ ਨੂੰ ਅੱਗ ਲਾਈ ਜਾਂਦੀ ਆ, ਕਦੀ ਗਰੀਬ ਕੁੜੀਆਂ ਨੂੰ ਕੁੱਟਿਆ ਜਾ ਰਿਹਾ, ਕਿਤੇ ਹੋਰ ਅਤਿਆਚਾਰ ਹੋ ਰਿਹਾ, ਉਹਦੇ ਨਾਲ ਨਾਲ ਇਹ ਘਟਨਾ ਹੋਣੀ, ਮੈਨੂੰ ਲੱਗਦਾ ਇਹ ਬਹੁਤ ਹੀ ਦੁਖਦਾਇਕ ਘਟਨਾ ਆ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਆ। ਮੈਂ RajeshBagha, ਸਾਬਕਾ ਚੇਅਰਮੈਨ SC commission Punjab ਤੇ ਉਪ ਪ੍ਰਧਾਨ ਭਾਰਤੀ ਜਨਤਾ ਪਾਰਟੀ ਪੰਜਾਬ, ਇਹਦੀ ਕੜੀ ਨਿੰਦਾ ਵੀ ਕਰਦਾ ਤੇ ਨਾਲ ਹੀ ਸਰਕਾਰ ਤੋਂ ਮੰਗ ਕਰਦਾ ਕਿ ਇਹ ਦੋਸ਼ੀ ਹੋਰ ਵੀ ਜਿਹੜੇ ਇਹਦੇ ਪਿੱਛੇ ਆ, ਉਹ ਵੀ ਪਤਾ ਕਰਨ ਤੇ ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ। ਜੇ ਆਪ ਨਹੀਂ ਸਰਕਾਰ ਕਰ ਸਕਦੀ ਤਾਂ ਕੇਂਦਰ ਸਰਕਾਰ ਨੂੰ ਇਹਦੀ ਜਾਂਚ ਦੇਵੇ, ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਪਤਾ ਲੱਗੇ ਇਹਦੇ ਪਿੱਛੇ ਕੌਣ ਆ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ। ਕਿਉਂਕਿ ਪੰਜਾਬ ਇੱਕ ਉਹ ਸੂਬਾ ਜਿੱਥੇ ਸਭ ਤੋਂ ਜ਼ਿਆਦਾ ਅਨੁਸੂਚਿਤ ਜਾਤੀ ਵਰਗ ਰਹਿੰਦਾ, ਉੱਥੇ ਇਹੋ ਜਿਹੀ ਘਟਨਾ ਕਰਨੀ, ਉਹ ਵੀ 26 ਜਨਵਰੀ ਵਾਲੇ ਦਿਨ, ਮੈਂ ਇਹਦੀ ਬਹੁਤ ਜ਼ਿਆਦਾ ਨਿੰਦਾ, ਘੋਰ ਨਿੰਦਾ ਕਰਦਾ।